ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਮੁੱਖ ਸਰਗਰਮੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ ਅਤੇ ਪੰਜਾਬ ਦੀ ਜਿੰਨੀਆਂ ਵੀ ਮੁੱਖ ਖਬਰਾਂ ਨੇ ਉਹ ਫਿਲਹਾਲ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਖਬਰ ਦੇ ਵੱਲ। ਗੁਰਦੁਆਰਾ ਸ਼੍ਰੀ ਲੋਹਗੜ੍ਹ ਸਾਹਿਬ ਦੇ ਵਿਖੇ ਸੰਗਤਾਂ ਦੀ ਸਹੂਲਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੀ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ। ਕਾਫੀ ਸਮੇਂ ਤੋਂ ਸੰਗਤਾਂ ਦੇ ਵੱਲੋਂ ਇਹ ਡਿਮਾਂਡ ਕੀਤੀ ਜਾ ਰਹੀ ਸੀ ਕਿ ਉਹਨਾਂ ਦੀ ਸਹੂਲਤਾਂ ਦਾ ਧਿਆਨ ਰੱਖਿਆ ਜਾਵੇ ਅਤੇ ਉਹਨਾਂ ਦੀ ਜਿਹੜੀ ਸਹੂਲਤਾਂ ਨੇ ਉਹਨਾਂ ਤੇ ਥੋੜਾ ਧਿਆਨ ਦਿੱਤਾ ਜਾਵੇ, ਜਿਸ ਤੋਂ ਬਾਅਦ ਹੁਣ ਜਿਹੜੀ ਸੰਗਤਾਂ ਦੀ ਜਿਹੜੀ ਸਹੂਲਤਾਂ ਨੇ ਉਹਨਾਂ ਦਾ ਪ੍ਰਬੰਧ ਕੀਤਾ ਗਿਆ। ਇਹ ਜਿਹੜਾ ਪ੍ਰਬੰਧ ਹੈ ਉਹ ਗੁਰਦੁਆਰਾ ਸ਼੍ਰੀ ਲੋਹਗੜ੍ਹ ਸਾਹਿਬ ਵਿਖੇ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਸਾਡੇ ਅਤੀ ਸਤਿਕਾਰਯੋਗ ਭਾਈ ਗੁਰ ਇਕਬਾਲ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਇੱਥੇ ਸੰਗਤਾਂ ਦੀ ਬੜੀ ਮੰਗ ਸੀਗੀ ਜਿਹੜੇ ਬਾਥਰੂਮ ਬਣਾਉਣ ਵਾਸਤੇ। ਸੋ ਲੰਬੇ ਸਮੇਂ ਤੋਂ ਇਹ ਸੰਗਤਾਂ ਦੀ ਡਿਮਾਂਡ ਆ ਰਹੀ ਸੀਗੀ। ਸੋ ਇਹ ਸੰਗਤਾਂ ਦੀ ਮੰਗ ਨੂੰ ਮੁੱਖ ਵੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਦੇ ਮੁਤਾਬਕ ਜਿਹੜੀ ਇਹ ਸੇਵਾ ਸੀਗੀ ਤੇ ਸਾਡੇ ਮੇਰੇ ਛੋਟੇ ਵੀਰ ਭਾਈ ਬਿਕਰਮ ਸਿੰਘ ਜੀ ਜਿਹੜੇ ਐਡੀਸ਼ਨਲ ਮੈਨੇਜਰ ਨੇ, ਜੋ ਇੱਥੇ ਗੁਰਦੁਆਰਾ ਸਾਹਿਬ ਦਾ ਕੰਮਕਾਰ ਦੇਖਦੇ ਨੇ, ਉਹਨਾਂ ਦੇ ਯਤਨਾਂ ਸਦਕਾ ਜਿਹੜੀ ਇਹ ਸੇਵਾ ਇਹ ਭਾਈ ਗੁਰ ਇਕਬਾਲ ਜੀ, ਮਾਤਾ ਕੌਲਾਂ ਜੀ ਭਲਾਈ ਕੇਂਦਰ ਟਰਸਟ ਨੂੰ ਦਿੱਤੀ ਗਈ ਸੀਗੀ, ਜੋ ਪਿਛਲੇ ਤਕਰੀਬਨ ਢਾਈ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਇੱਥੇ ਸੰਗਤਾਂ ਦੀ ਮੰਗ ਮੁਤਾਬਕ ਤੇਰਾਂ ਚੌਦਾਂ ਜਿਹੜੇ ਵਾਸ਼ਰੂਮ ਨੇ ਬਹੁਤ ਵਧੀਆ ਦਿੱਖ ਦੇ ਬਣਾ ਕੇ ਸੰਗਤਾਂ ਦੀ ਸੰਗਤਾਂ ਨੂੰ ਸਮਰਪਿਤ ਕੀਤੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਭਾਈ ਸਾਹਿਬ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ ਤੇ ਕਿ ਜਿਨ੍ਹਾਂ ਨੇ ਇੰਨੇ ਥੋੜ੍ਹੇ ਸਮੇਂ ਵਿੱਚ ਜਿਹੜੀ ਇਹ ਸੇਵਾ ਮੁਕੰਮਲ ਕਰਕੇ ਸੰਗਤਾਂ ਦੇ ਸਪੁਰਦ ਕੀਤੀ ਆ। ਅੱਗੋਂ ਵੀ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਵੀ ਜਿਹੜੀਆਂ ਇਹਨਾਂ ਨੂੰ ਸੇਵਾਵਾਂ ਦਿੱਤੀਆਂ ਜਾਣਗੀਆਂ ਉਹ ਸਮੇਂ ਸਿਰ ਤੇ ਪੂਰੀਆਂ ਕਰਕੇ ਉਹ ਸੰਗਤਾਂ ਦੇ ਸਪੁਰਦ ਕੀਤੀਆਂ ਜਾਣ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਭਾਈ ਸਾਹਿਬ ਜੀ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਪ੍ਰਧਾਨ ਜੀ, ਵੱਡੇ ਮੈਨੇਜਰ ਸਾਹਿਬ, ਭਗਵੰਤ ਸਿੰਘ ਜੀ ਦੰਘੇੜਾ, ਇੱਧਰੋਂ ਬਿਕਰਮਜੀਤ ਸਿੰਘ ਜੀ, ਸਾਰੇ ਬਾਹਰਲੇ ਗੁਰਦੁਆਰਿਆਂ ਦੀ ਦੇਖ ਰੇਖ ਜੋ ਸ਼੍ਰੋਮਣੀ ਕਮੇਟੀ ਵੱਲੋਂ ਝੋਲੀ 'ਚ ਪਈ, ਇਹਨਾਂ ਸਾਰਿਆਂ ਦੇ ਧਾਮੀ ਸਾਹਿਬ ਜੀ ਦੀਆਂ ਅਸੀਸਾਂ ਪਿਆਰ ਸਦਕਾ ਗੁਰਦੁਆਰਾ ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ ਵਿਖੇ ਆਪਣਾ ਭਾਈਆਂ ਵਾਸਤੇ ਵੀ, ਬੀਬੀਆਂ ਵਾਸਤੇ ਵੀ ਸਾਰੀ ਨਵੀਆਂ ਫਲੱਸ਼ਾਂ ਬਾਥਰੂਮਾਂ ਦੀ ਸੇਵਾ ਬੀਬੀ ਕੌਲਾਂ ਭਲਾਈ ਕੇਂਦਰ ਕੋਲੋਂ ਸਤਿਗੁਰਾਂ ਨੇ ਲਈ ਹੈ। ਅੱਜ ਇਹਦਾ ਸ਼ੁਭ ਮਹੂਰਤ ਜਿਹੜਾ ਹੈ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਦਘਾਟਨ ਕੀਤਾ ਗਿਆ। ਹੁਣ ਪਹਿਲੇ ਜਿਹੜੀਆਂ ਸੀ ਉਹ ਬਹੁਤ ਬਿਰਧ ਹੋ ਗਈਆਂ ਸੀ, ਬਹੁਤ ਜ਼ਿਆਦਾ, ਤੇ ਹੁਣ ਸਾਰੀਆਂ ਸੰਗਤਾਂ, ਕਿਉਂਕਿ ਮਨ ਦੀ ਰੀਝ ਹੈ ਕਿ ਇੱਥੇ ਵੀ ਹੋਰ ਰੌਣਕਾਂ ਅੱਗੇ ਵੀ ਨੇ, ਹੋਰ ਰੌਣਕਾਂ ਲੱਗਣ, ਜਿਵੇਂ ਅੱਗੋਂ ਇੰਟਰਲੋਕ ਟਾਇਲ ਜਾਂ ਹੋਰ ਸੇਵਾ ਦਾ ਇਸ਼ਾਰਾ ਮੈਨੇਜਰ ਸਾਹਿਬ ਵੱਲੋਂ ਹੋਇਆ, ਉਹ ਵੀ ਕਰਕੇ ਵਾਹਿਗੁਰੂ ਕਿਰਪਾ ਕਰੇ। ਗੁਰੂ ਹਰਗੋਬਿੰਦ ਸਾਹਿਬ ਆਪ ਵਰਤ ਕੇ ਸਾਰੇ ਕਾਰਜ ਕਰਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਧੰਨਵਾਦ ਜੋ ਉਹਨਾਂ ਸੇਵਾ ਝੋਲੀ 'ਚ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਾਬਾ ਬਕਾਲਾ ਦੇ ਪਲੇਅਰਸ ਜਿਹੜੇ ਨੇ ਉਹਨਾਂ ਨੂੰ ਇੱਕ ਬੱਸ ਗਿਫਟ ਦੇ ਵਿੱਚ ਦਿੱਤੀ ਗਈ। ਇਹ ਜਿਹੜੇ ਪਲੇਅਰ ਸੀਗੇ ਉਹ ਹਾਕੀ ਪਲੇਅਰਸ ਨੇ, ਜਿਨ੍ਹਾਂ ਦੀ ਸਹੂਲਤਾਂ ਦੇ ਵਾਸਤੇ ਇਹ ਜਿਹੜੀ ਬੱਸ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਗਿਫਟ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਜੋ ਡਿਮਾਂਡ ਤਜਿੰਦਰ ਸਿੰਘ ਪੱਡਾ, ਜੋ ਸਾਡੇ ਸਪੋਰਟਸ ਦੇ ਸਕੱਤਰ ਆ, ਉਹਨਾਂ ਨੇ ਰੱਖੀ ਸੀ ਕਿ ਜੋ ਹਾਕੀ ਦੀ ਅਕੈਡਮੀ ਬਾਬੇ ਬਕਾਲੇ ਵਿਖੇ ਚੱਲਦੀ ਪਈ ਹੈ, ਜਿੱਥੇ ਹਾਕੀ ਦੇ ਖਿਡਾਰੀ ਜਿਹੜੇ ਆ ਹਾਕੀ ਖੇਡਦੇ ਵੱਖ-ਵੱਖ ਟੂਰਨਾਮੈਂਟਾਂ ਤੇ ਜਾਂਦੇ ਆ, ਉਹਨਾਂ ਨੂੰ ਬੱਸ ਦੀ ਲੋੜ ਮਹਿਸੂਸ ਹੁੰਦੀ ਸੀ ਕਿਉਂਕਿ ਬੱਸ ਪਹਿਲੀ ਪੁਰਾਣੀ ਹੋ ਚੁੱਕੀ ਸੀ। ਤੇ ਪ੍ਰਧਾਨ ਸਾਹਿਬ ਨੇ ਨਵੀਂ ਬੱਸ ਜਿਹੜੀ ਹੈ ਉਹ ਇਹਨਾਂ ਬੱਚਿਆਂ ਨੂੰ ਸਕੱਤਰ ਸਾਹਿਬ ਦੀ ਮੰਗ ਤੇ ਦਿੱਤੀ ਹੈ। ਤੇ ਮੈਂ ਇਹ ਇਹਦੀ ਖੁਸ਼ੀ ਮਹਿਸੂਸ ਕਰਦਾ ਕਿਉਂਕਿ ਹਾਕੀ ਇੱਕ ਨੈਸ਼ਨਲ ਗੇਮ ਹੈ ਤੇ ਸ਼੍ਰੋਮਣੀ ਕਮੇਟੀ ਦੀ ਤਰਜੀਹ ਦੇ ਤੌਰ ਤੇ ਨੈਸ਼ਨਲ ਗੇਮ ਹੋਣ ਦੇ ਤੌਰ ਤੇ ਇਹ ਹਾਕੀ ਦੀ ਸਿਖਲਾਈ ਦਿੰਦੇ ਆ। ਸਾਡੇ ਅੰਡਰ ਚੌਦਾਂ, ਅੰਡਰ ਸੋਲਾਂ, ਅੰਡਰ ਵੀਹ ਜਿਹੜੇ ਪਲੇਅਰ ਆ ਹਾਕੀ ਖੇਡਦੇ ਆ ਤੇ ਚਾਰ ਪਲੇਅਰ ਜਿਹੜੇ ਆ ਉਹ ਨੈਸ਼ਨਲ ਲੈਵਲ ਤੇ ਵੀ ਪਹੁੰਚੇ ਆ। ਤੇ ਚਲੋ ਬੱਸ ਦੀ ਲੋੜ ਸੀ, ਜਦੋਂ ਬੱਸ ਹੋਏਗੀ ਫਿਰ ਵੱਖ-ਵੱਖ ਟੂਰਨਾਮੈਂਟਾਂ ਤੇ ਜਿਹੜਾ ਸੌਖੇ ਜਾ ਸਕਦੇ ਆ। ਜਦੋਂ ਕਨਵੇਂਸ ਹੋਏਗੀ ਫਿਰ ਜਿੱਥੇ ਵੀ ਜੇ ਦੂਰ ਵੀ ਕਿਤੇ ਟੂਰਨਾਮੈਂਟ ਹੈ ਤਾਂ ਉੱਥੇ ਵੀ ਟੀਮ ਜਾ ਸਕਦੀ ਹੈ। ਮੈਂ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਕਿ ਹਾਕੀ ਦੀ ਜਿਹੜੀ ਫੁਲਵਾੜੀ ਸਾਡੀ ਹੈ, ਇਹ ਫੁਲਵਾੜੀ ਸਾਡੀ ਵਧੇ ਫੁੱਲੇ ਤੇ ਮਾਰ ਕੇ ਮਾਰੇ ਤੇ ਦੇਸ਼ ਦਾ ਨਾਂ ਰੋਸ਼ਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਹਾਕੀ ਅਕੈਡਮੀਆਂ ਚਲਾਈਆਂ ਜਾ ਰਹੀਆਂ ਤੇ ਮੈਂ ਸਰਦਾਰ ਕੁਲਵੰਤ ਸਿੰਘ ਮੰਨਣ, ਜੋ ਸਾਡੇ ਮੁੱਖ ਸਕੱਤਰ ਸਾਹਿਬ ਆ, ਇਹਨਾਂ ਨੂੰ ਬੇਨਤੀ ਕੀਤੀ ਸੀਗੀ ਤੇ ਇਹਨਾਂ ਨੇ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਕੇ ਤੁਰੰਤ ਜਿਹੜੀ ਬੱਸ ਆ ਸਾਨੂੰ ਅਕੈਡਮੀ ਨੂੰ ਮੁਹੱਈਆ ਕਰਵਾਈ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਇਹਨਾਂ ਨੇ ਇੱਥੇ ਹੀ ਨਹੀਂ, ਮੈਨੂੰ ਕਬੱਡੀ ਵਿੱਚ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਇਹ ਹਮੇਸ਼ਾ ਤਤਪਰ ਰਹਿੰਦੇ ਆ ਕਿਉਂਕਿ ਆਪ ਇਹ ਸਪੋਰਟਸਮੈਨ ਆ ਤੇ ਇਹਨਾਂ ਨੇ ਸਦਾ ਹੀ ਮੈਨੂੰ ਥਾਪੜਾ ਦੇ ਕੇ ਰੱਖਿਆ ਵੀ ਤੁਸੀਂ ਸਪੋਰਟਸ ਵਿੱਚ ਜਿੰਨਾ ਵੀ ਕੰਮ ਕਰ ਸਕਦੇ ਕਰੋ, ਮੈਂ ਤੁਹਾਡੇ ਨਾਲ ਆ। ਮੈਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਵੀ ਕਹਿੰਦਾ, ਧੰਨਵਾਦ ਵੀ ਕਰਦਾ ਤੇ ਅੱਜ ਇਹਨਾਂ ਨੇ ਸਾਨੂੰ ਬੱਸ ਜਿਹੜੀ ਆ ਉਹ ਦਿੱਤੀ ਆ। ਇਸ ਸਾਰੇ ਕਾਰਜ ਲਈ ਮੈਂ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਇਸ ਮੰਗ ਨੂੰ ਤੁਰੰਤ ਪੂਰਾ ਕੀਤਾ ਤੇ ਅੱਗੋਂ ਵੀ ਮੈਂ ਇਹ ਆਸ ਕਰਦਾ ਵੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਪਲੇਅਰ ਆ ਉਹਨਾਂ ਦਾ ਇਸੇ ਤਰ੍ਹਾਂ ਹੀ ਰੱਖ ਰਖਾਵ ਕੀਤਾ ਜਾਵੇਗਾ।
ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਾਰ ਮੌਨਸੂਨ ਦੀ ਸ਼ੁਰੂਆਤ ਕੁਝ ਦਿਨ ਪਹਿਲਾਂ ਹੀ ਦੇਖਣ ਨੂੰ ਮਿਲ ਗਈ ਸੀ। ਅਕਸਰ ਮੌਨਸੂਨ ਦੇਖਿਆ ਜਾਂਦਾ ਹੈ ਕਿ ਤੀਹ ਜੂਨ ਤੋਂ ਸ਼ੁਰੂ ਹੁੰਦਾ ਹੈ, ਪਰ ਇਸ ਵਾਰ ਮੌਨਸੂਨ ਦੀ ਸ਼ੁਰੂਆਤ ਕੁਝ ਸਮੇਂ ਪਹਿਲਾਂ ਹੀ ਹੋ ਗਈ ਸੀ ਅਤੇ ਹੁਣ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੌਨਸੂਨ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਕਿੱਥੇ ਹਲਕੀ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ ਅਤੇ ਕਿੱਥੇ ਕਿਣਮਿਣ ਦੇਖਣ ਨੂੰ ਮਿਲ ਰਹੀ ਹੈ। ਉੱਦਾਂ ਹੀ ਅਗਰ ਪੰਜਾਬ ਦੇ ਵਿੱਚ ਲੁਧਿਆਣੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਦੇਖਣ ਨੂੰ ਮਿਲ ਰਹੀ ਹੈ ਅਤੇ ਉਸ ਦੇ ਨਾਲ ਨਾਲ ਜਿਹੜੇ ਲੋਕ ਨੇ ਉਹ ਬਰਸਾਤ ਦੇ ਵਿੱਚ ਰੇਨਕੋਟ ਅਤੇ ਅੰਬ੍ਰੇਲਾ ਲੈ ਕੇ ਆਪਣੀ ਆਵਾਜਾਈ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਮੌਨਸੂਨ ਨੂੰ ਲੈ ਕੇ ਹੁਣ ਲੋਕਾਂ ਨੂੰ ਗਰਮੀ ਤੋਂ ਵੀ ਰਾਹਤ ਦੇਖਣ ਨੂੰ ਮਿਲੇਗੀ। ਪਿਛਲੇ ਮਹੀਨੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਗਰਮੀ ਦੇ ਨਾਲ ਲੋਕਾਂ ਦਾ ਬੁਰਾ ਹਾਲ ਸੀ ਅਤੇ ਟੈਂਪਰੇਚਰ ਵੀ ਸੀ ਜਿਹੜਾ ਸੀਗਾ ਉਸ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਿਆ ਤੇ ਹੁਣ ਲੋਕਾਂ ਨੂੰ ਮੌਨਸੂਨ ਦੇ ਵਿੱਚ ਗਰਮੀ ਤੋਂ ਵੀ ਰਾਹਤ ਦੇਖਣ ਨੂੰ ਮਿਲੇਗੀ। ਹੁਣ ਅਸੀਂ ਜਾਣਦੇ ਹਾਂ ਕਿ ਮੌਨਸੂਨ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟ ਰਹਿਣ ਵਾਲੇ ਨੇ ਅਤੇ ਹੁਣ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਬਰਸਾਤ ਪੈਣ ਵਾਲੀ ਹੈ ਅਤੇ ਕੀ I am D ਦੇ ਵੱਲੋਂ ਇਸ ਨੂੰ ਲੈ ਕੇ ਕੋਈ ਅਲਰਟ ਤਾਂ ਨਹੀਂ ਜਾਰੀ ਕਰ ਦਿੱਤਾ ਗਿਆ, ਹੁਣ ਅਸੀਂ ਸੁਣਦੇ ਹਾਂ।
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ ਹੈ, ਕਿਉਂਕਿ ਮੌਨਸੂਨ ਦੀ ਆਮਦ ਸਾਰੇ ਰੀਜਨ ਦੇ ਵਿੱਚ ਹੋ ਗਈ ਹੈ ਔਰ ਰੇਨੀ ਔਰ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਇਕੱਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਨੀਚੇ ਸੀ ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜੇ ਨਾਰਮਲ ਤੋਂ ਨੀਚੇ ਚੱਲ ਰਹੇ ਨੇ।
ਜੇ ਰੇਨ ਦੀ ਗੱਲ ਕੀਤੀ ਜਾਵੇ, ਬਾਰਿਸ਼ ਦੀ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇਖਣ ਨੂੰ ਮਿਲੇਗੀ, ਉਸ ਨੂੰ ਲੈ ਕੇ ਕੋਈ ਪ੍ਰੈਡਿਕਸ਼ਨਸ ਹੈ?
ਬਿਲਕੁਲ ਜੀ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੌਨਸੂਨ ਦੀ ਆਮਦ ਸਾਰੇ ਰੀਜਨ ਦੇ ਵਿੱਚ ਹੋ ਗਈ ਹੈ। ਉਨੱਤੀ ਜੂਨ ਨੂੰ ਜਿਹੜਾ ਸਾਰਾ ਕੰਟਰੀ ਮੌਨਸੂਨ ਦੇ ਨਾਲ ਕਵਰ ਹੋ ਗਿਆ ਔਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਾਈ ਜੂਨ ਨੂੰ ਪਠਾਨਕੋਟ ਦੇ ਵਿੱਚ ਮੌਨਸੂਨ ਦੀ ਆਮਦ ਹੋ ਗਈ ਸੀ ਔਰ ਪੱਚੀ ਜੂਨ ਨੂੰ ਸਾਰਾ ਜਿਹੜਾ ਪੰਜਾਬ ਸਟੇਟ ਕਵਰ ਹੋ ਗਿਆ ਸੀ। ਔਰ ਇਸ ਵਕਤ ਜਿਹੜਾ ਇੱਕ ਵਾਈਡ ਸਪਰੈਡ ਸਿਸਟਮ ਸਾਰੇ ਰੀਜਨ ਦੇ ਉੱਪਰ ਬਣਿਆ ਹੋਇਆ, ਸੋ ਉਹਦੇ ਕਰਕੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਗੱਲ ਕਰੀਏ ਤਾਂ ਆਉਣ ਵਾਲੇ ਕੁਝ ਦਿਨ ਵੀ ਫਿਲਹਾਲ ਇਸੇ ਤਰ੍ਹਾਂ ਜਿਹੜੀ ਬਾਰਿਸ਼ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਇਹਦੇ ਵਾਸਤੇ I am D ਵੱਲੋਂ ਜੋ ਯੈਲੋ ਅਲਰਟ ਹੈ, ਉਹ ਜਾਰੀ ਕੀਤਾ ਗਿਆ ਹੈ।
ਤੇ ਇਹਦੇ ਨਾਲ ਅਗਰ ਗੱਲ ਕੀਤੀ ਜਾਵੇ ਬਾਰਿਸ਼ ਦੀ, ਤਾਂ ਹੁਣ ਤੱਕ ਕਿੰਨੀ ਬਾਰਿਸ਼ ਰਿਕਾਰਡ ਕਰ ਦਿੱਤੀ ਗਈ ਹੈ?
ਜੀ, ਜੇ ਅਸੀਂ ਜੂਨ ਮਹੀਨੇ ਦੀ ਗੱਲ ਕਰੀਏ, ਲੁਧਿਆਣਾ ਦੀ ਜੂਨ ਦੀ ਨਾਰਮਲ ਬਾਰਿਸ਼ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ ਔਰ ਇਸ ਵਾਰੀ ਜੂਨ ਮਹੀਨੇ ਦੇ ਵਿੱਚ ਇੱਕ ਸੌ ਅਠਾਈ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਤੋਂ ਪੰਤਾਲੀ ਪੁਆਇੰਟ ਚਾਰ ਮਿਲੀਮੀਟਰ ਜ਼ਿਆਦਾ ਹੈ।
ਤੇ ਥੰਡਰਸਟਾਰਮਸ ਨੂੰ ਲੈ ਕੇ ਕੋਈ ਹਜੇ ਜਾਣਕਾਰੀ ਹੈਗੀ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਕਾਫੀ ਥਾਵਾਂ ਤੇ ਐਕਸਪੈਕਟਡ ਹੈ ਔਰ ਕਿਤੇ ਕਿਤੇ ਜੋ ਹੈਵੀ ਬਾਰਿਸ਼ ਹੈ, ਉਹ ਹੋ ਸਕਦੀ ਹੈ।
ਪੁਲਿਸ ਦੇ ਵੱਲੋਂ ਸੁਖਬੀਰ ਬਾਦਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ, ਜਿਸ ਵਿੱਚ ਸੁਖਬੀਰ ਬਾਦਲ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਉਹ ਸਿਰਫ ਗੁਰੂ ਘਰ ਤੱਕ ਜਾਣਾ ਚਾਹੁੰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਗੁਰੂ ਘਰ ਤੱਕ ਨਹੀਂ ਜਾਣ ਦਿੱਤਾ ਗਿਆ ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਸੁਖਬੀਰ ਬਾਦਲ ਦੀ ਇਸ ਗੱਲ ਤੇ ਬਿਆਨ ਵੀ ਸਾਹਮਣੇ ਆਇਆ ਹੈ ਕਿ ਉਹ ਸਿਰਫ ਗੁਰੂ ਘਰ ਤੱਕ ਜਾਣਾ ਚਾਹੁੰਦੇ ਨੇ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਨੂੰ ਉੱਥੇ ਰੋਕ ਲਿੱਤਾ ਗਿਆ ਅਤੇ ਉਹਨਾਂ ਨੂੰ ਗੁਰੂ ਘਰ ਨਹੀਂ ਜਾਣ ਦਿੱਤਾ ਗਿਆ। ਬਿਕਰਮ ਮਜੀਠੀਆ ਨੂੰ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਉਹਨਾਂ ਦੇ ਘਰ ਵਿਜੀਲੈਂਸ ਦੀ ਰੇਡ ਪਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਹੁਣ ਉਹਨਾਂ ਦੇ ਹੀ ਕੇਸ ਦੇ ਵਿੱਚ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਤੇ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਬਿਕਰਮ ਮਜੀਠੀਆ ਨੂੰ ਹੁਣ ਚਾਰ ਦਿਨ ਦੀ ਰਿਮਾਂਡ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇੱਕ ਨਵਾਂ ਹੋਰ ਖੁਲਾਸਾ ਬਿਕਰਮ ਮਜੀਠੀਆ ਦੇ ਕੇਸ ਦੇ ਵਿੱਚ ਸਾਹਮਣੇ ਆਇਆ, ਜਿਸ ਦੀ ਜਾਣਕਾਰੀ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਬਿਕਰਮ ਮਜੀਠੀਆ ਦੇ ਸ਼ਿਮਲਾ ਦੇ ਵਿੱਚ ਇੱਕ ਜ਼ਮੀਨ ਸਾਹਮਣੇ ਆ ਰਹੀ ਹੈ। ਇਹ ਜਿਹੜੀ ਜ਼ਮੀਨ ਹੈ ਉਹ ਚਾਰ ਸੌ ਦੋ ਹੈਕਟਰ ਦੀ ਹੈ, ਜਿਸ ਦੀ ਕੀਮਤ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ। ਸਿਰਫ ਇੰਨਾ ਹੀ ਨਹੀਂ, ਗਨੀਵ ਕੌਰ ਜੋ ਕਿ ਬਿਕਰਮ ਮਜੀਠੀਆ ਦੀ ਵਾਈਫ ਨੇ, ਉਹਨਾਂ ਦੇ ਵੀ ਹੁਣ ਸ਼ੇਅਰ ਸਾਹਮਣੇ ਆ ਰਿਹਾ ਹੈ। ਉਹਨਾਂ ਦੇ ਗ੍ਰੀਨ ਐਵੇਨਿਊ ਦੇ ਵਿੱਚ ਸ਼ੇਅਰ ਸਾਹਮਣੇ ਆ ਰਿਹਾ ਹੈ ਤੇ ਫਿਲਹਾਲ ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਪੱਚੀ ਪਰਸੈਂਟ ਜਿਹੜੇ ਸ਼ੇਅਰ ਨੇ ਉਹ ਗ੍ਰੀਨ ਐਵੇਨਿਊ ਦੇ ਵਿੱਚ ਸੀਗੇ, ਜਿਨ੍ਹਾਂ ਦੀ ਕੀਮਤ ਜੇ ਗੱਲ ਕੀਤੀ ਜਾਵੇ ਕੀਮਤ ਦੀ ਤਾਂ ਉਹ ਵੀ ਕਰੋੜਾਂ ਦੇ ਵਿੱਚ ਸਾਹਮਣੇ ਆ ਰਹੀ ਹੈ। ਅਤੇ ਇੱਕ ਹੋਰ ਕਰੋੜਾਂ ਦੀ ਜਿਹੜੀ ਕੀਮਤ ਹੈ ਉਹ ਸਾਹਮਣੇ ਆ ਰਹੀ ਹੈ। ਦਿੱਲੀ ਦੇ ਵਿੱਚ ਬਿਕਰਮ ਮਜੀਠੀਆ ਦਾ ਇੱਕ ਸੈਨਿਕ ਫਾਰਮ ਵੀ ਸੀ, ਜਿਸ ਦੀਆਂ ਕੀਮਤਾਂ ਕਰੋੜਾਂ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ। ਤੇ ਸਿਰਫ ਇੰਨਾ ਹੀ ਨਹੀਂ, ਇੰਨਾ ਵੀ ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਿਕ ਕਿ ਇਹ ਜਿਹੜੀ ਜ਼ਮੀਨ ਸੀ ਪਹਿਲਾਂ ਇਹਨਾਂ ਦੇ ਵੱਲੋਂ ਵੇਚ ਦਿੱਤੀ ਗਈ ਸੀ, ਪਰ ਹੁਣ ਦੁਬਾਰਾ ਉਹਨਾਂ ਦੇ ਵੱਲੋਂ ਇਹ ਜਿਹੜੀ ਜ਼ਮੀਨ ਹੈ ਉਸ ਨੂੰ ਖਰੀਦ ਲਿੱਤਾ ਗਿਆ। ਤੇ ਬਿਕਰਮ ਮਜੀਠੀਆ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਇੱਕ ਕੇਸ ਦੇ ਜਿਹੜੇ ਨਵੇਂ-ਨਵੇਂ ਮਾਮਲੇ ਨੇ ਜਾਂ ਫਿਰ ਨਵੇਂ ਮੋੜ ਜਿਹੜੇ ਨੇ ਉਹ ਰੋਜ਼ ਦੇਖਣ ਨੂੰ ਮਿਲ ਰਹੇ ਨੇ। ਉਹਨਾਂ ਚੋਂ ਹੁਣ ਇੱਕ ਇੱਕ ਨਵਾਂ ਮੋੜ ਜਿਹੜਾ ਅੱਜ ਦੇਖਣ ਨੂੰ ਮਿਲਿਆ, ਜਿਸ ਵਿੱਚ ਬਿਕਰਮ ਮਜੀਠੀਆ ਦੀ ਇੰਨੀ ਜ਼ਮੀਨ ਅਤੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਦੇ ਸ਼ੇਅਰ ਵੀ ਦੇਖਣ ਨੂੰ ਮਿਲੇ ਨੇ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਘਰੇ ਡਿਟੇਨ ਕੀਤਾ ਗਿਆ। ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਸਰਕਾਰ ਡਰ ਗਈ ਹੈ, ਕਿਉਂਕਿ ਇਹ ਜਿਹੜਾ ਕੇਸ ਹੈ ਇਹਦੇ 'ਚ ਸਰਕਾਰ ਨੂੰ ਅੱਜ ਤੱਕ ਕੱਖ ਨਹੀਂ ਲੱਭਿਆ, ਕੱਖ ਜਿਹਨੂੰ ਆਪਾਂ ਕਹਿੰਦੇ ਆ। ਅੱਜ ਵੀ ਕੋਰਟ ਦੇ ਵਿੱਚ ਜਦੋਂ ਸਰਕਾਰ ਆਉਂਦੀ ਹੈ ਤਾਂ ਉਹੀ ਰਟੀਆਂ ਰਟਾਈਆਂ ਦਲੀਲਾਂ, ਉਹੀ ਸਰਾਇਆ ਇੰਡਸਟਰੀ, ਉਹੀ ਸਾਈਪਰਸ ਵਾਲੀ ਕੰਪਨੀ। ਇਹ ਤੋਂ ਅੱਗੇ ਹਲੇ ਤੱਕ ਸਰਕਾਰ ਨਹੀਂ ਵਧੀ। ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਬਿਕਰਮ ਮਜੀਠੀਆ ਸਾਹਿਬ ਵੱਲੋਂ, ਦਮਨਵੀਰ ਸੋਬਤੀ ਸਾਹਿਬ, ਐਡਵੋਕੇਟ ਅਰਸ਼ਦੀਪ ਚੀਮਾ, ਧਨੋਆ ਸਾਹਿਬ, ਮੈਂ, ਸਾਡੇ ਨਾਲ ਬਰਾੜ ਸਾਹਿਬ, ਦੁਬਾਰਾ ਕੋਰਟ ਨੂੰ ਇਹ ਗੱਲ ਦੱਸੀ ਕਿ ਇਹ ਜਿਹੜੀਆਂ ਗੱਲਾਂ ਅੱਜ ਕਰਦੇ ਨੇ, ਇਹ ਗੱਲਾਂ ਸਾਰੀਆਂ ਉਹੀ ਨੇ ਜਿਹੜੀਆਂ ਕਿ ਮਾਣਯੋਗ ਸੁਪਰੀਮ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਤੇ ਰੱਖੀਆਂ ਨੇ। ਕੋਈ ਨਵਾਂ ਤੱਥ ਪੰਜਾਬ ਦੀ ਵਿਜੀਲੈਂਸ ਕੋਲੇ ਨਹੀਂ। ਉਹੀ ਗੱਲਾਂ ਤੇ ਦੁਬਾਰਾ ਦੁਬਾਰਾ ਇਹ ਕੋਰਟ ਨੂੰ ਆ ਕੇ ਕਹਿੰਦੇ ਨੇ ਕਿ ਜੀ ਸਾਨੂੰ ਰਿਮਾਂਡ 'ਚ ਵਾਧਾ ਕਰ ਦਿਓ। ਅਸੀਂ ਹਿਮਾਚਲ ਜਾਏ, ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹ ਮਜੀਠੇ ਜਾਏ, ਮਜੀਠੇ ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹ ਚੰਡੀਗੜ੍ਹ ਦੇ ਘਰੇ ਜਾਏ, ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ। ਹੁਣ ਅੱਜ ਇੱਕ ਨਵੀਂ ਘਾੜਤ ਕੱਢ ਕੇ ਆ ਗਏ, ਕਹਿੰਦੇ ਜੀ ਹੁਣ ਅਸੀਂ ਕਿੱਥੇ ਜਾਣਾ ਹੈ? ਹੁਣ ਅਸੀਂ ਕਹਿੰਦੇ ਜੀ ਗੋਰਖਪੁਰ ਜਾਣਾ। ਸਰਾਇਆ ਇੰਡਸਟਰੀ ਗੋਰਖਪੁਰ ਹੈ। ਦੱਸੋ ਸਰਾਇਆ ਇੰਡਸਟਰੀ ਜਿਹੜਾ ਇਹਨਾਂ ਕਿ ਸੁਪਰੀਮ ਕੋਰਟ ਦਾ ਆਪਦਾ ਐਫੀਡੇਵਿਟ ਹੈ ਕਿ ਬਿਕਰਮ ਮਜੀਠੀਆ ਪੋਲਿਟਿਕਸ ਜਾਣ ਤੋਂ ਪਹਿਲਾਂ ਉਹ ਸਰਾਇਆ ਇੰਡਸਟਰੀ ਤੋਂ ਅਸਤੀਫਾ ਦੇ ਗਏ ਸੀ। ਉਹ ਸਰਾਇਆ ਇੰਡਸਟਰੀ ਦੇ ਵਿੱਚ ਨਾ ਡਾਇਰੈਕਟਰ ਨੇ, ਉਹ ਕਿਸੇ ਡਿਸੀਜਨ ਮੇਕਿੰਗ ਪੋਸਟ ਤੇ ਨਹੀਂ, ਸਿਰਫ ਤੇ ਸਿਰਫ ਗਿਆਰਾਂ ਪਰਸੈਂਟ ਦੇ ਸ਼ੇਅਰ ਹੋਲਡਰ ਨੇ, ਉਹ ਵੀ ਜਿਹੜੇ ਮਜੀਠੀਆ ਸਾਹਿਬ ਦੇ ਦਾਦਾ ਜੀ ਤੋਂ ਉਹਨਾਂ ਨੂੰ ਆਏ।
ਪੰਜਾਬ ਦੇ ਵਿੱਚ ਨਸ਼ੇ ਦੀ ਵਰਤੋਂ ਜਿਹੜੀ ਆ ਉਹ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਮੁਹਿੰਮ ਚਲਾ ਦਿੱਤਾ ਗਿਆ ਸੀ। ਇਹ ਜਿਹੜਾ ਮੁਹਿੰਮ ਹੈ ਉਹ ਸਰਕਾਰ ਦੇ ਵੱਲੋਂ ਚਲਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਆਏ ਦਿਨ ਵੱਡੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ, ਜਿਸ ਦੀ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ। ਤੇ ਹੁਣ ਅਸੀਂ ਤੁਹਾਨੂੰ ਵੀ ਦੱਸਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਮੁਹਿੰਮ ਨੂੰ ਲੈ ਕੇ ਕਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ।
ਪੰਜਾਬ ਸਰਕਾਰ ਦੀ ਜਿਹੜੀ ਇਹ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਸ 'ਚ ਸਾਨੂੰ ਉਸ ਵੇਲੇ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਏਡੀਸੀਪੀ ਸਿਟੀ ਵਨ ਸ੍ਰੀ ਵਿਸ਼ਾਲਜੀਤ ਸਿੰਘ ਦੇ ਰਹਿਨੁਮਾਈ ਹੇਠ ਸਾਡਾ ਥਾਣਾ ਡੀ ਡਿਵੀਜ਼ਨ ਦੇ ਇੰਸਪੈਕਟਰ ਸ਼ਮਿੰਦਰ ਸਿੰਘ ਐਸਐਚਓ ਤੇ ਐਸਆਈ ਦਰਸ਼ਨ ਕੁਮਾਰ, ਇਹਨਾਂ ਵੱਲੋਂ ਸਾਂਝੇ ਤੌਰ ਤੇ ਚਲਾਏ ਆਪਰੇਸ਼ਨ ਦੇ ਵਿੱਚ ਇੱਕ ਸ਼ੈਲੇਂਦਰ ਸ਼ਾਹ ਵਾਸੀ ਬਿਹਾਰ, ਹੁਣ ਇੱਥੇ ਰਹਿੰਦਾ ਝਬਾਲ ਰੋਡ, ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਚਾਰ ਕਿਲੋ ਜਿਹੜਾ ਗਾਂਜਾ ਜਿਹੜਾ ਉਹ ਰਿਕਵਰ ਕੀਤਾ ਗਿਆ। ਰਿਕਵਰ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ ਅਠਤਾਲੀ ਮਿਤੀ ਇੱਕ ਸੱਤ ਪੱਚੀ ਅੰਡਰ ਸੈਕਸ਼ਨ ਵੀਹ ਇਕਾਹਠ ਪਚਾਸੀ ਐਨਡੀਪੀਐਸ ਜਿਹੜਾ ਥਾਣਾ ਡੀ ਡਿਵੀਜ਼ਨ ਦਰਜ ਕੀਤਾ ਗਿਆ।
ਤੇ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਬਿਹਾਰ ਤੋਂ ਗੰਜਾ ਲੈ ਕੇ ਆਉਂਦਾ ਹੈ, ਲਿਆ ਕੇ ਇੱਥੇ ਵੇਚ ਦਿੰਦਾ ਹੈ ਤੇ ਫਿਰ ਵੇਚ ਕੇ ਫਿਰ ਬਿਹਾਰ ਚਲਾ ਜਾਂਦਾ ਤੇ ਲੈ ਕੇ ਆਉਂਦਾ ਹੈ। ਤੇ ਇਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰ ਲਿਆ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਦੀ ਪ੍ਰੋਪਰ ਇੰਟਰੋਗੇਸ਼ਨ ਹੋਊਗੀ ਤੇ ਜੇ ਤੋਂ ਅੱਗੇ ਵੀ ਤੋਂ ਸਾਨੂੰ ਕਾਫੀ ਰਿਕਵਰੀ ਹੁੰਦੀ ਜਿਹੜੀ ਆ ਆਸ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।